ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਵੀ ਪਹੁੰਚ ਕੇ ਜਿੱਥੇ ਹਾਲਾਤ ਦਾ ਜਾਇਜ਼ਾ ਲਿਆ ਗਿਆ, ਤਾਂ ਉੱਥੇ ਹੀ ਪੀੜਤ ਲੋਕਾਂ ਦੀ ਹਰ ਸੰਭਵ ਸਹਾਇਤਾ ਕਰਨ ਦੀ ਗੱਲ ਵੀ ਆਖੀ ਗਈ। ਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਕਾਲੀ ਦਲ ਦੇ ਵਰਕਰਾਂ ਵੱਲੋਂ ਲਗਾਤਾਰ ਧੁੱਸੀ ਬੰਨ੍ਹ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਉਹ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਨੇ ਕਿ ਇਸ ਤੇ ਚੌਵੀ ਘੰਟੇ ਨਜ਼ਰ ਬਣਾਈ ਜਾਵੇ, ਕਿਉਂਕਿ ਅਜੇ ਕੁਝ ਵੀ ਹੋ ਸਕਦਾ ਹੈ।
ਦੇਖੋ, ਕੁਝ ਸਮਾਂ ਪਹਿਲਾਂ ਜਦੋਂ ਇੱਥੇ ਥੋੜ੍ਹੀ ਜਿਹੀ ਖਾਰ ਪਈ ਸੀ, ਉਦੋਂ ਸਮੁੱਚੇ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਸੀ। ਸੋ ਪਰ ਅੱਜ ਜਦੋਂ ਆਏ ਆ ਤਾਂ ਉਸ ਤੋਂ ਵੀ ਖਤਰਨਾਕ ਮਾਹੌਲ ਬਣਿਆ ਹੋਇਆ, ਉੱਤੋਂ ਪਾਣੀ ਛੱਡਿਆ ਜਾ ਰਿਹਾ। ਸੋ ਮੈਂ ਆਮ ਕਰਕੇ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਅਵੋਇਡ ਕਰੋ ਪਹਿਲਾਂ ਤਾਂ ਇੱਧਰ ਆਉਣਾ ਜੀ। ਦੂਸਰਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ ਚੌਵੀ ਘੰਟੇ ਤੇ ਅਲਰਟ ਤੇ ਰਹੋ, ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ, ਕਿਉਂਕਿ ਮੌਸਮ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਹੁਣ ਅਗਲੇ ਦੋ ਤਿੰਨ ਦਿਨ ਹਜੇ ਹੋਰ ਮੌਸਮ ਇਹ ਖਰਾਬ ਦੱਸ ਰਹੇ ਨੇ। ਸੋ ਜਿੰਨੇ ਵੀ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਇਹ ਸਮਾਂ ਜਿਹੜਾ ਹੁੰਦਾ ਇਸ ਟਾਈਮ ਆਪਾਂ ਕੋਸਣ ਦੀ ਬਜਾਏ ਮੋਢੇ ਨਾਲ ਮੋਢਾ ਲਾ ਕੇ ਖੜੀਏ, ਇੱਕ ਦੂਜੇ ਦਾ ਸਾਥ ਦਈਏ, ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਭਾਈ ਸਾਡਾ ਇੱਥੋਂ ਬੰਨ੍ਹ ਸੁਰੱਖਿਅਤ ਰਹੇ, ਸਾਡੇ ਪਿੰਡ ਸੁਰੱਖਿਅਤ ਰਹਿਣ, ਕਿਉਂਕਿ ਜੇ ਰੱਬ ਨਾ ਕਰੇ ਕੋਈ ਵਾਰਦਾਤ ਇੱਥੇ ਹੋ ਗਈ ਜਾਂ ਬੰਨ੍ਹ ਨੂੰ ਕਿਤੇ ਨੁਕਸਾਨ ਹੋ ਗਿਆ ਤਾਂ ਪਿੰਡਾਂ ਦੇ ਪਿੰਡ ਇਸ ਇਲਾਕੇ ਤੇ ਹੜ੍ਹ ਜਾਣਗੇ, ਕਿਉਂਕਿ ਇੱਧਰ ਨਾਲ ਨੀਵਾਂ ਏਰੀਆ ਪੈ ਜਾਂਦਾ। ਸੋ ਇਸ ਟਾਈਮ ਧੁੱਲੇਵਾਲ ਵਿੱਚ ਖੜੇ ਆ ਕਿ ਜਿਹੜਾ ਕਿ ਜੇ ਕਹੀਏ ਪਿਛਲੀ ਵਾਰ ਨਾਲੋਂ ਹੁਣ ਪੰਜ ਸੱਤ ਏਕੜ ਹੋਰ ਜ਼ਮੀਨ ਨਾਲ ਵਹਾ ਕੇ ਲੈ ਗਿਆ ਇਹ ਬੰਨ੍ਹ, ਤੇ ਪਾਣੀ ਦਾ ਵਹਾਅ ਵੀ ਤੇਜ਼ ਆ। ਆਉਣ ਵਾਲੇ ਸਮੇਂ ਜਿਹੜਾ ਅਗਲੇ ਚੌਵੀ ਘੰਟੇ ਨੇ ਇਸ ਇਲਾਕੇ ਲਈ ਬੜੇ ਹੀ ਜਿਹੜੇ ਮੈਂ ਕਹਾਂ ਵੀ ਬਹੁਤ ਧਿਆਨ ਰੱਖਣ ਦੀ ਲੋੜ ਆ, ਸਾਰਿਆਂ ਨੂੰ ਅਲਰਟ ਤੇ ਰਹਿਣ ਦੀ ਲੋੜ।
ਇਸ ਮੌਕੇ ਅਕਾਲੀ ਆਗੂ ਨੇ ਇਹ ਵੀ ਦੱਸਿਆ ਕਿ ਪੰਜਾਬ ਦੇ ਲੋਕ ਮੁਸ਼ਕਲ ਆਉਣ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚ ਕੇ ਵੀ ਹਰ ਕੌਮ ਤੇ ਹਰ ਭਾਈਚਾਰੇ ਦਾ ਮੁਸ਼ਕਲ ਦੇ ਵਿੱਚ ਸਾਥ ਦਿੰਦੇ ਨੇ, ਤੇ ਪਰ ਹੁਣ ਪੰਜਾਬ ਦੇ ਲੋਕ ਹੜ੍ਹਾਂ ਨਾਲ ਜੂਝ ਰਹੇ ਨੇ ਤੇ ਦੇਸ਼ ਦੇ ਕਿਸੇ ਵੀ ਸੂਬੇ ਨੇ ਪੰਜਾਬੀਆਂ ਦੀ ਸਾਰ ਨਹੀਂ ਲਈ, ਜੋ ਕਿ ਬਹੁਤ ਮੰਦਭਾਗਾ ਹੈ।
ਦੇਖੋ, ਆਉਣ ਲੱਗੇ ਅਸੀਂ ਵੀ ਇਹੀ ਗੱਲ ਕਰ ਰਹੇ ਸੀ ਵੀ ਜਿੱਥੇ ਕਿਤੇ ਲੋੜ ਹੁੰਦੀ ਆ ਆਪਣੇ ਪੰਜਾਬੀ ਹੁਣ ਵੀ ਦੇਖੋ ਜਿਹੜੇ ਏਰੀਆ 'ਚ ਹੜ੍ਹ ਆਏ ਨੇ ਉੱਥੇ ਲੋਕ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਸੇਵਾ ਦੇ ਵਿੱਚ ਲੱਗੇ ਨੇ। ਪਰ ਬੜਾ ਦੁੱਖ ਹੁੰਦਾ ਵੀ ਕਿਉਂ ਮਤਰੇਈ ਮਾਂ ਵਾਲਾ ਸਲੂਕ ਸਾਡੇ ਪੰਜਾਬੀਆਂ ਨਾਲ ਕੀਤਾ ਜਾਂਦਾ। ਕੋਈ ਹੋਰ ਸੂਬਾ, ਕੋਈ ਹੋਰ ਬੰਦਾ ਇਸ ਦੀ ਜੇ ਕਹਿ ਲਈਏ ਪੁੱਛਣ ਨਹੀਂ ਆਇਆ, ਸਿਰਫ ਇੱਥੇ ਦੇ ਆਪ ਲੋਕ ਹੀ ਇੱਕ ਦੂਜੇ ਨਾਲ ਮੋਢਾ ਜੋੜ ਕੇ ਜੋ ਅੱਜ ਜੋ ਚੱਲ ਰਿਹਾ ਸੇਵਾ ਦਾ ਉਹ ਕੰਮ ਕਰ ਰਹੇ ਨੇ। ਪਰ ਮੈਂ ਇੱਕ ਗੱਲ ਹੋਰ ਕਹਿਣਾ, ਦੇਖੋ ਪੰਜਾਬੀਆਂ ਦਾ ਸੁਭਾਅ ਆ, ਪੰਜਾਬ ਦਾ ਸੁਭਾਅ ਆ, ਹਮੇਸ਼ਾ ਕਿਸੇ ਦਾ ਵੀ ਧੱਕਾ ਹੁੰਦਾ ਉਹਦੇ ਨਾਲ ਖੜਨਾ ਜਾਂ ਕਿਸੇ ਨੂੰ ਲੋੜ ਆ ਉੱਤੇ ਖੜਨਾ। ਸੋ ਮੈਂ ਇਹ ਵੀ ਕਹਿਣਾ ਵੀ ਇਹ ਵੀ ਗੁਰੂ ਦੀ ਕਲਾ ਹੀ ਆ, ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਆਪੇ ਸਮਰੱਥ ਹਾਂ। ਆਪਾਂ ਸਿਰਫ ਆਪਣਾ ਮੂਲ ਪਛਾਣੀਏ, ਰਲ ਮਿਲ ਕੇ ਜੋ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ ਤੇ ਆਉਣ ਵਾਲਾ ਸਮਾਂ ਯਕੀਨਨ ਤੌਰ ਤੇ ਪਰਮਾਤਮਾ ਕਿਰਪਾ ਕਰੂਗਾ, ਆਪਣੇ ਏਰੀਏ 'ਚ ਬਚਾਅ ਰਹੂ।
ਇਸ ਮੌਕੇ ਲੁਧਿਆਣਾ ਡਿਪਟੀ ਕਮਿਸ਼ਨਰ ਵੱਲੋਂ ਵੀ ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਦਾ ਦੌਰਾ ਕੀਤਾ ਗਿਆ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ ਸਥਿਤੀ ਅਜੇ ਕੰਟਰੋਲ ਦੇ ਵਿੱਚ ਹੈ ਤੇ ਸਵਾ ਲੱਖ ਕਿਊਸਿਕ ਪਾਣੀ ਚੱਲ ਰਿਹਾ ਹੈ, ਲੇਕਿਨ ਇਹ ਦਰਿਆ ਦੋ ਤੋਂ ਤਿੰਨ ਲੱਖ ਕਿਊਸਿਕ ਪਾਣੀ ਝੱਲਣ ਦੀ ਸਮਰੱਥਾ ਰੱਖਦਾ ਹੈ।
ਪ੍ਰਸ਼ਾਸਨ ਵੱਲੋਂ ਇੱਥੇ ਅੱਜ ਉਹੀ ਚੈੱਕ ਕਰਨ ਆਏ ਸੀ। ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਹੈ ਉਹ ਪੱਕਾ ਹੈ ਔਰ ਮੇਰੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ, ਬਾਕੀ ਪਿੰਡ ਦੇ ਸਾਰੇ ਵਸਨੀਕ ਖੜੇ ਹੈ, ਐਸਡੀਐਮ ਸਾਹਿਬ ਖੜੇ ਨੇ, ਸਾਰੀ ਡਰੇਨੇਜ ਦੀ ਟੀਮ ਇੱਥੇ ਚੌਵੀ ਘੰਟੇ ਇੱਥੇ ਲੱਗੀ ਹੋਈ ਹੈ। ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਪਾਣੀ ਦਾ ਢਾਹ ਲੱਗਦਾ ਹੈ ਦਰਿਆ ਦਾ, ਉੱਥੇ ਉੱਥੇ ਅਸੀਂ ਨਾਲ ਦੀ ਨਾਲ ਹੀ ਜਿਹੜੇ ਸਟੱਡ ਹੈ ਉਹ ਲਾ ਕੇ, ਤਾਂ ਕਿ ਉੱਥੇ ਕੋਈ ਨੁਕਸਾਨ ਜ਼ਿਆਦਾ ਨਾ ਕਰੇ। ਹਾਲਾਂਕਿ ਹਾਲਾਂਕਿ ਜਿਹੜੇ ਦਰਿਆ ਦੇ ਵਿੱਚ ਖੇਤ ਜਿਨ੍ਹਾਂ ਦੇ ਪੈਂਦੇ ਸੀ ਉਹਨਾਂ ਦਾ ਨੁਕਸਾਨ ਹੋਇਆ ਤੇ ਇੱਥੋਂ ਦੇਖਣ ਨੂੰ ਵੀ ਲੱਗਦਾ ਵੀ ਪੰਜਾਹ ਸੌ ਕਿੱਲਾ ਜਿਹੜਾ ਹੈ ਉਹਦਾ ਨੁਕਸਾਨ ਹੋਇਆ। ਅਸੀਂ ਉਹਨਾਂ ਨੂੰ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਉਹਨਾਂ ਨੂੰ ਜਿਹੜਾ ਕੱਲੀ ਕੱਲੀ ਚੀਜ਼ ਦਾ ਪੈਸੇ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਮਿਲੂਗਾ ਤੇ ਅਸੀਂ ਉਹ ਵੀ ਅਸੈਸਮੈਂਟ ਕਰਾਂਗੇ। ਤੇ ਉਸ ਦੇ ਨਾਲ ਨਾਲ ਜਿੱਥੇ ਜਿੱਥੇ ਵੀ ਪਿੰਡ ਵਾਲੇ ਸਰਪੰਚ ਮੈਡਮ ਜਿੱਥੇ ਜਿੱਥੇ ਵੀ ਦੱਸਣਗੇ ਵੀ ਉੱਥੇ ਕੰਮ ਦੀ ਲੋੜ ਹੈ, ਤੇ ਐਕਸੀਅਨ ਸਾਹਿਬ ਨੂੰ ਪੂਰਨ ਤਰੀਕੇ ਨਾਲ ਪ੍ਰਵਾਨਗੀ ਹੈ ਵੀ ਉੱਥੇ ਕੰਮ ਕਰਾ ਲਓ।
ਸਰ
ਸਾਡਾ ਇੱਥੇ ਘੱਟੋ ਘੱਟ ਵੀ ਪੰਜਾਹ ਹਜ਼ਾਰ ਬੈਗ, ਟੀਮ, ਸਾਰੀ ਲੇਬਰ ਇੱਥੇ ਮੌਜੂਦ ਹੈ। ਮੀਂਹ ਕਰਕੇ ਥੋੜ੍ਹਾ ਕੰਮ ਸਲੋ ਹੋ ਜਾਂਦਾ, ਬਟ ਇੱਥੇ ਮਤਲਬ ਫੁੱਲ ਸਪੀਡ ਨਾਲ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਦਰਿਆ ਦਾ ਲੈਵਲ ਵੀ ਚਲੋ ਉਹ ਵੱਧ ਰਿਹਾ, ਲੇਕਿਨ ਅਸੀਂ ਕੰਮ ਸਾਡਾ ਕੋਈ ਦਿੱਕਤ ਨਹੀਂ ਹੈ, ਸਾਡਾ ਕੰਮ ਚੱਲਦਾ ਰਿਹਾ।
ਸਰ ਜਿਸ ਹਿਸਾਬ ਨਾਲ ਬਾਰਿਸ਼ ਹੋ ਰਹੀ ਹੈ ਤੇ ਦਰਿਆ ਦੇ ਵਿੱਚ ਇਸ ਟਾਈਮ ਕਿੰਨਾ ਪਾਣੀ ਚੱਲ ਰਿਹਾ ਜੀ?
ਦਰਿਆ ਦੇ ਇਸ ਦਰਿਆ ਦੇ ਵਿੱਚ ਇਸ ਸਮੇਂ ਲਗਭਗ ਸਵਾ ਲੱਖ ਦੇ ਨੇੜੇ ਤੇੜੇ ਪਾਣੀ ਚੱਲਦਾ ਪਿਆ ਕਿਊਸੈਕ।
ਇਹ ਪਿੱਛੋਂ ਵੀ ਹੁਣ ਲਗਾਤਾਰ ਛੱਡ ਹੋ ਰਿਹਾ ਜੀ ਪਾਣੀ, ਇਹਦੇ ਕੋਈ ਹੈ ਜੀ? ਰਾਤ ਨੂੰ ਵੀ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਆ, ਬਾਰਿਸ਼ ਲਗਾਤਾਰ ਹੋ ਰਹੀ ਆ ਤੇ ਰੋਪੜ ਤੋਂ ਪ- ਪਾਣੀ ਆ ਰਿਹਾ ਜੀ।
ਹਾਂਜੀ, ਰੋਪੜ ਤੋਂ ਪਾਣੀ ਆ ਰਿਹਾ ਤੇ ਮੈਂ ਹੁਣ ਵੀ ਡੇਟਾ ਚੈੱਕ ਕੀਤਾ ਵੀ ਰੋਪੜ ਤੋਂ ਲਗਭਗ ਲੱਖ ਸਵਾ ਲੱਖ ਛੱਡਿਆ ਗਿਆ ਤੇ ਉਸ ਉਹ ਰਾਤ ਨੂੰ ਵੀ ਆਊਗਾ ਇੱਥੇ।
ਫਿਰ ਉਹ ਪਾਣੀ ਨੂੰ ਅ, ਕਿੱਦਾਂ ਇਹ ਦਰਿਆ ਖਤਰੇ ਦੇ ਨਿਸ਼ਾਨ ਦੇ ਉੱਪਰ ਪਹੁੰਚ ਰਿਹਾ ਵਾ ਜੀ? ਲਗਭਗ ਦੋ ਲੱਖ ਕਿਊਸਿਕ ਪਾਣੀ ਇਹ।
ਨਹੀਂ, ਦੋ ਤਾਂ ਨਹੀਂ ਜਾਂਦਾ ਤੇ ਸਾਡਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਸ ਤੋਂ ਹਜੇ ਥੱਲੇ ਹੈ ਪਾਣੀ ਔਰ ਅਸੀਂ ਇਹਨੂੰ ਕੰਟਰੋਲ ਕਰ ਲਾਂਗੇ। ਸਾਡੀ ਪ੍ਰਸ਼ਾਸਨ ਦੀ ਟੀਮ, ਸਾਡੇ ਪਿੰਡ ਵਾਲੇ ਸਾਰੇ ਤੁਸੀਂ ਹੈਗੇ ਆ, ਸਾਰੇ ਇੱਥੇ ਮੌਜੂਦ ਹੈ, ਅਸੀਂ ਕੰਟਰੋਲ ਕਰ ਲਾਂਗੇ।
ਦਰਿਆ ਦੀ ਜਿਹੜੀ।
Jagbani ਟੀਵੀ ਲਈ ਗੁਰਦੀਪ ਤੱਕਰ ਦੀ ਰਿਪੋਰਟ।